ਕੋਈ ਪਵਾਵੇ ਨਾ। ਅਸੀਂ ਤੁਹਾਡੇ ਨਾਲ ਜੇ ਜੀ ਵੀ ਉਹ ਮੋਢੇ ਨਾਲ ਮੋਢਾ, ਕਿਉਂ ਮੋਰਲ ਸਪੋਰਟ ਬਹੁਤ ਜ਼ਰੂਰੀ ਹੁੰਦੀ ਆ। ਅਸੀਂ ਹਮੇਸ਼ਾ ਖੜਾਂਗੇ, ਤੁਹਾਡੇ ਦੁੱਖ ਸੁੱਖ ਦੇ ਵਿੱਚ ਸਹਾਈ ਹੋਵਾਂਗੇ। ਹੁਣ ਮੈਂ ਰਜਨੀਸ਼ ਜੀ, ਤੁਸੀਂ ਆ ਜਾਓ, ਆ ਜਾਓ, ਆ ਜਾਓ।
ਮੈਂ ਜੀ ਪ੍ਰਾਈਵੇਟ ਸੈਕਟਰ ਤੋਂ ਰਿਟਾਇਰ ਹੋਇਆ।
ਇੱਥੇ ਆ ਜਾਓ।
ਮੈਂ ਇੱਥੇ ਗੱਲ ਸੁਣਾ ਮੇਰੀ ਲਾਈਫ ਪਿੱਛੇ ਮੇਰੇ ਬਾਹਰ ਹੈ।
ਸਟੇਜਾਂ ਤੇ ਆਪਣੇ ਜਨਾਬ ਮੁਹੰਮਦ ਜ਼ਹੀਰ ਜੀ, ਕੁਲਦੀਪ ਮਾਣਕ ਸਾਹਿਬ, ਸੁਰਿੰਦਰ ਛਿੰਦਾ ਜੀ, ਲਾਲ ਚੰਦ ਯਮਲਾ ਜੱਟ ਨਾਲ ਵੀ ਮੈਂ ਸਟੇਜ ਸਾਂਝੀ ਕੀਤੀ ਆ। ਹੰਸਰਾਜ ਹੰਸ ਜੀ ਨਾਲ ਵੀ ਕੀਤੀ। ਬਹੁਤ ਤਕਰੀਬਨ ਬਹੁਤ ਵੱਡੇ ਵੱਡੇ ਕਲਾਕਾਰਾਂ ਨਾਲ ਮੈਂ ਸਟੇਜਾਂ ਕੀਤੀਆਂ ਨੇ ਉਹਨਾਂ ਦੇ ਨਾਲ, ਤੇ ਉਹਨਾਂ ਤੋਂ ਸਿੱਖਿਆ ਵੀ ਬਹੁਤ ਕੁਛ ਆ। ਤੇ ਲੇਕਿਨ ਹੁਣ ਕਈ ਵਾਰ ਜਦੋਂ ਪ੍ਰੋਗਰਾਮ ਚੱਲਦਾ ਹੁੰਦਾ ਨਾ, ਕੋਈ ਹੋਰ ਕਲਾਕਾਰ ਆਉਂਦਾ ਤੇ ਸਾਹਮਣੇ ਖੜਾ ਵਾਲਾਂ ਦੇ ਸੈੱਟ ਕਰੀ ਜਾਂਦਾ, ਉਹ ਉਹਨੂੰ ਇਹ ਨਹੀਂ ਹੁੰਦਾ ਵੀ ਮੇਰੇ ਤੋਂ ਸੀਨੀਅਰ ਕਲਾਕਾਰ ਸਟੇਜ ਤੇ ਬੈਠੇ ਨੇ, ਮੈਂ ਉਹਨਾਂ ਦਾ ਕਿੱਦਾਂ ਆਦਰ ਕਰਨਾ। ਅਸੀਂ ਅੱਜ ਵੀ ਕਿਤੇ ਸਟੇਜ ਤੇ ਸਾਨੂੰ ਕੋਈ ਸਾਡਾ ਸੀਨੀਅਰ ਕਲਾਕਾਰ ਜਾਂ ਕੋਈ ਵੀ ਕਲਾਕਾਰ ਸਾਡੇ ਸਾਹਮਣੇ ਆਉਂਦਾ, ਅਸੀਂ ਸਟੇਜ ਤੇ ਉੱਤਰ ਕੇ ਉਹਦੇ ਪੈਰੀਂ ਹੱਥ ਲਾਉਂਦੇ ਹਾਂ ਜਾ ਕੇ, ਕਿਉਂਕਿ ਜਿਹੜੇ ਸਾਡੇ ਬਜ਼ੁਰਗ ਕਲਾਕਾਰ ਵੀ ਨੇ, ਸਭ ਤੋਂ ਵੱਡੇ ਵੀ ਨੇ। ਪਰ ਅੱਜ ਕੱਲ੍ਹ ਦਾ ਮਾਹੌਲ ਚੱਲ ਪਿਆ ਡੀਜੇ ਦਾ। ਮੈਂ ਕਈ ਵਾਰ ਉੱਥੇ ਵਿਆਹ ਵਾਲੇ ਇੱਕ ਦਿਨ ਗੱਲ ਕਰ ਰਿਹਾ ਸੀ ਬੈਠਾ, ਕਹਿੰਦੇ ਡੀਜੇ ਲਵਾਉਣਾ। ਮੈਂ ਕਿਹਾ ਤੁਸੀਂ ਕਲਾਕਾਰ ਲਵਾ ਲਓ। ਕਹਿੰਦੇ ਕਲਾਕਾਰ ਤਾਂ ਮਹਿੰਗਾ ਪੈਂਦਾ। ਮੈਂ ਕਿਹਾ ਕਲਾਕਾਰ ਸਸਤੇ ਵੀ ਨੇ, ਜ਼ਰੂਰੀ ਥੋੜ੍ਹਾ ਤੁਸੀਂ ਬੱਬੂ ਮਾਨ ਨੂੰ ਜਾਂ ਗੁਰਦਾਸ ਮਾਨ ਸਾਹਿਬ ਨੂੰ ਲੈ ਕੇ ਆਉਣਾ। ਪਿੰਡਾਂ 'ਚ ਬਥੇਰੇ ਬਹੁਤ ਵਧੀਆ ਵਧੀਆ ਗਾਉਣ ਵਾਲੇ ਕੁੜੀਆਂ ਮੁੰਡੇ ਬੈਠੇ ਨੇ, ਤੁਸੀਂ ਗਵਾਓ। ਕਹਿੰਦੇ ਡੀਜੇ ਕਰਨਾ। ਮੈਂ ਕਿਹਾ ਦੇਖੋ, ਘਰੇ ਆਪਣੇ ਧੀ ਪੁੱਤ ਹੁੰਦਾ, ਬੱਚੇ ਦਾ ਜਨਮ ਹੁੰਦਾ, ਆਪਾਂ ਉਹਦੀ ਲੋਹੜੀ ਮਨਾਉਂਦੇ ਹਾਂ, ਹੋਰ ਸ਼ਗਨ ਸਾਰੇ ਕਰਦੇ ਹਾਂ, ਪੜ੍ਹਾਉਂਦੇ ਹਾਂ, ਲਿਖਾਉਂਦੇ ਹਾਂ, ਨੌਕਰੀ ਕਰਾਉਂਦੇ ਹਾਂ ਉਹਨੂੰ, ਫਿਰ ਆਪਾਂ ਉਹਦੇ ਵਿਆਹ ਦੀ ਯੋਜਨਾ ਬਣਾਉਂਦੇ, ਬੱਚੇ ਦਾ ਵਿਆਹ ਕਰਨਾ। ਕਹਿੰਦੇ ਜਦੋਂ ਕਰਨੀ ਪੈਂਦੀ ਆ। ਮੈਂ ਕਿਹਾ ਆਪਾਂ ਵੀਹ ਪੱਚੀ ਸਾਲ ਜਾਂ ਅਠਾਈ ਸਾਲ ਬੱਚੇ ਉਹਦੇ ਸੁੱਖਾਂ ਸੁੱਖਦੇ ਤੰਦਰੁਸਤ ਰਹੇ, ਜਵਾਨੀ ਮਾਣੇ, ਫਲਾਣਾ ਕਰੇ, ਜੇ ਕੁਝ ਕਰੇ, ਉਹ ਕੁਝ ਕਰੇ, ਆਪਾਂ ਬਹੁਤ ਕੁਝ ਸੋਚਦੇ ਹਾਂ। ਮੈਂ ਕਿਹਾ ਫਿਰ ਇੱਕੋ ਦਿਨ ਆ ਕੇ ਲੋਕ ਤੁਹਾਡਾ ਸਾਰਾ ਕਰੇ ਕਰਾਇਆ ਦਾ ਪਿੱਟ ਸਿਆਪਾ ਕਰ ਦਿੰਦੇ ਨੇ। ਅੱਜ ਕੱਲ੍ਹ ਤੁਸੀਂ ਦੇਖ ਲਓ, ਜਦੋਂ ਡੀਜੇ ਲੱਗਿਆ ਹੋਊਗਾ ਨਾ, ਪਤਾ ਨਹੀਂ ਆਪਾਂ ਕਿੰਨੀ ਕੁ ਖੁਸ਼ੀ ਮਨਾਉਣੀ ਹੁੰਦੀ ਆ, ਉਹ ਸਾਡੇ ਬੰਦੇ ਆ ਕੇ ਉਹ ਸੁੱਖ ਨਹੀਂ ਸੁੱਖਦੇ ਵੀ ਇਹਨਾਂ ਦਾ ਕਾਰਜ ਸਿਰੇ ਚੜ੍ਹ ਜੇ, ਉਹਨਾਂ ਨੇ ਤੁਹਾਡਾ ਹੀ ਖਾ ਪੀ ਕੇ ਰਾਤ ਨੂੰ ਬਾਰਾਂ ਇੱਕ ਵਜੇ ਤੱਕ ਤੁਹਾਡਾ ਹੀ ਪਿੱਟ ਸਿਆਪਾ ਕਰਨਾ ਉਹਨਾਂ ਨੇ। ਤੇ ਜੇ ਕਿਤੇ ਸੰਸਕਾਰ ਤੇ ਦੇਖ ਲਓ, ਉੱਥੇ ਹੱਸ ਹੱਸ ਕੇ ਮੋਬਾਈਲ ਤੇ ਇਕੱਲੇ ਹੀ ਆਪਣੇ ਖੜੇ ਗੱਲਾਂ ਕਰਦੇ ਨੇ, ਕਿਸੇ ਨੂੰ ਕਿਸੇ ਦਾ ਕੋਈ ਦੁੱਖ ਨਹੀਂ ਹੈਗਾ। ਤੇ ਇਸ ਕਰਕੇ ਸਾਡਾ ਜ਼ਮਾਨਾ ਇੰਨਾ ਬਦਲ ਗਿਆ, ਸਾਨੂੰ ਜ਼ਮਾਨੇ ਜ਼ਮਾਨੇ ਦੇ ਨਾਲ ਨਾਲ ਸਾਨੂੰ ਸਾਡੇ ਬੱਚਿਆਂ ਨੂੰ ਸਾਡੇ ਸੱਭਿਆਚਾਰ ਵਾਸਤੇ ਵੀ ਦੱਸਣਾ ਚਾਹੀਦਾ।
ਉਹਨਾਂ ਦੇ ਮੂਹਰੇ ਖੁੱਲ੍ਹਾ ਬਾਜ਼ਾਰ ਕਰਨ ਲਈ ਸਹਿਮਤ ਹਾਂ?
ਹਾਂ ਹਾਂ, ਸਹਿਮਤ ਹਾਂ। ਗੱਲ ਸੁਣੋ, ਜਿਹੜਾ ਟੋਭਿਆਂ ਦਾ ਕਨੈਕਸ਼ਨ ਉਧਰੋਂ, ਜਿਹੜਾ ਉਧਰੋਂ ਪਾਣੀ ਆਉਂਦਾ ਦੂਏ ਟੋਭੇ 'ਚ ਆ ਜਾਂਦਾ, ਦੂਏ 'ਚ ਆ ਜਾਂਦਾ।
ਚਲੋ ਸਹਿਮਤ ਹਾਂ। ਆਓ ਜੀ ਸਾਹਿਬ ਬੰਤਾ ਸਿੰਘ ਜੀ।
ਇੱਕ ਬੰਦੇ ਨੇ ਘਰ ਪਾ ਕੇ ਉਹ ਬੰਦੇ ਕਨੈਕਸ਼ਨ ਹੀ ਬੰਦ ਕਰਤਾ। ਉਹ ਪਰਲੇ ਟੋਭੇ ਦਾ ਨਹੀਂ ਪਾਣੀ ਆ ਸਕਦਾ, ਉਹਨੇ ਆਪਣਾ ਮਕਾਨ ਬਣਾਤਾ ਪਿਆ ਹੁਣ ਬਣਿਆ ਨਾਲੇ।
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਹਾਊਸ ਨੂੰ ਬੇਨਤੀ ਕਰਾਂਗਾ ਕਿ ਜੋ ਵੀ ਮਸਲਾ ਹੈ, ਪਹਿਲਾਂ ਆਪਣੀ ਐਗਜ਼ੈਕਟਿਵ ਦੇ ਵਿੱਚ ਵਿਚਾਰਿਆ ਜਾਵੇ।
ਐਗਜ਼ੈਕਟਿਵ ਬਾਡੀ ਬਣੀ ਕਾਹਦੇ ਲਈ ਹੈ? ਇਸੇ ਕਰਕੇ ਆਪਣੇ ਲਿਮਟਿਡ ਮੈਂਬਰ ਨੇ, ਕੋਈ ਵੀ ਮਸਲਾ ਹੈ ਐਗਜ਼ੈਕਟਿਵ ਬਾਡੀ ਵਿੱਚ ਵਿਚਾਰੋ, ਉਸ ਤੋਂ ਬਾਅਦ ਹਾਊਸ ਦੀ ਪ੍ਰਵਾਨਗੀ ਦੇਵੋ। ਦੂਸਰਾ, ਮੈਂ ਹਾਊਸ ਨੂੰ ਬੇਨਤੀ ਕਰਾਂਗਾ ਕਿ ਸਾਡੀ ਸੰਸਥਾ ਜਿਹੜੀ ਨਾਨ ਪੋਲੀਟੀਕਲ ਹੈ, ਜੋ ਵੀ ਮੈਂਬਰ ਆਪਣਾ ਮਸਲਾ ਸੰਸਥਾ ਕੋਲ ਲੈ ਕੇ ਆਉਂਦਾ ਹੈ, ਉਹਨੂੰ ਪ੍ਰਾਇੋਰਟੀ ਤੇ ਹੱਲ ਕੀਤਾ ਜਾਵੇ, ਇਨ ਰਾਈਟਿੰਗ ਲਿਆ ਜਾਵੇ। ਕੋਈ ਵੀ ਕਿਸੇ ਦੀ ਫੈਮਿਲੀ ਪ੍ਰੋਬਲਮ ਹੈ ਜਾਂ ਹੋਰ ਕੋਈ ਝਗੜਾ ਵਗੈਰਾ ਹੈ, ਤਾਂ ਉਹਨੂੰ ਇਨ ਰਾਈਟਿੰਗ ਲੈ ਕੇ ਐਗਜ਼ੈਕਟਿਵ ਦੇ ਵਿੱਚ ਵਿਚਾਰਿਆ ਜਾਵੇ ਤੇ ਉਸ ਤੋਂ ਬਾਅਦ ਸਾਡਾ ਜਿਹੜਾ ਹਾਊਸ ਹੈ ਉਹਦੀ ਪ੍ਰਵਾਨਗੀ ਲਈ ਜਾਵੇ।
ਅੱਜ ਗੁਰੂ ਰਵਿਦਾਸ ਭਗਤ ਜੀ ਮਹਾਰਾਜ ਦੀਆਂ ਲੱਖ ਲੱਖ ਵਧਾਈਆਂ ਹੋਣ ਤੇ ਇਹ ਅੱਜ ਅਸੀਂ ਮੰਚ ਤੇ ਇਕੱਠੇ ਹੋਏ ਹਾਂ। ਸਾਡੀ ਇਹੀ ਬੇਨਤੀ ਹੈ ਵੀ ਆਪਾਂ ਸਾਰੇ ਇਕੱਠੇ ਹੋਈਏ ਤੇ ਨਾ ਕਿ ਸੀਨੀਅਰ ਸਿਟੀਜ਼ਨ ਨੂੰ ਕੋਈ ਪ੍ਰੋਬਲਮ ਆ ਸਕੇ। ਅਸੀਂ ਇੱਕ ਹੋਰ ਬੇਨਤੀ ਕਰਦੇ ਹਾਂ ਵੀ ਜੇਕਰ ਸੀਨੀਅਰ ਸਿਟੀਜ਼ਨ ਨੂੰ ਕਿਸੇ ਨੂੰ ਘਰੇਲੂ ਪ੍ਰੋਬਲਮ ਹੈ, ਉਹ ਮੰਚ ਦੇ ਵਿੱਚ ਨਹੀਂ ਦੱਸ ਸਕਦਾ, ਉਹ ਸਾਡੇ ਪ੍ਰਧਾਨ ਜੀ ਨੂੰ ਇਕੱਲਿਆਂ ਨੂੰ ਜਾਂ ਚੇਅਰਮੈਨ ਸਾਹਿਬ ਨੂੰ, ਦੋ ਬੰਦਿਆਂ ਨੂੰ ਦੱਸ ਸਕਦਾ, ਤਾਂ ਕਿ ਆਪਣੀ ਕਈ ਵਾਰੀ ਘਰਾਂ ਦੀਆਂ ਵੀਹ ਗੱਲਾਂ ਬਾਤਾਂ ਹੋ ਜਾਂਦੀਆਂ, ਉਹ ਪਰਸਨਲ ਨਾਲ ਰਿਕੁਐਸਟ ਕਰ ਸਕਦਾ ਔਰ ਉਹਦਾ ਨਾਂ ਨਾ ਲੈਣ ਦੀ ਬਜਾਏ ਅਸੀਂ ਦੋ ਚਾਰ ਬੰਦੇ ਜਿਹੜੀ ਡਿਊਟੀ ਲਾਉਣਗੇ, ਉਹਦਾ ਕੰਮ ਕਰਕੇ ਆਵਾਂਗੇ। ਕਈ ਵਾਰ ਘਰਾਂ ਦੇ ਵਿੱਚ ਇਹੋ ਜਿਹੇ ਰੁਝਾਨ ਹੋ ਜਾਂਦੇ ਆ, ਆਪਾਂ ਜਾ ਨਹੀਂ ਸਕਦੇ ਤੇ ਆਪਾਂ ਮਤਲਬ ਦੱਸ ਵੀ ਨਹੀਂ ਸਕਦੇ ਗੇ। ਬਹੁਤ ਤਰ੍ਹਾਂ ਦੇ ਹਾਲਾਤ ਆ ਜਿਹੜੇ ਕਿ ਆਪਾਂ ਨੂੰ ਝੱਲਣੇ ਪੈ ਜਾਂਦੇ ਆ ਘਰਾਂ ਤੋਂ, ਪਰਿਵਾਰਕ ਤੋਂ, ਆਲੇ ਦੁਆਲੇ। ਇਸ ਕਰਕੇ ਆਪਾਂ ਇਹ ਕਹਿੰਦੇ ਹਾਂ, ਸਾਡੇ ਕੋਲੇ ਹਰ ਪ੍ਰਕਾਰ ਦੇ ਮਹਿਕਮੇ ਦੇ ਅਫਸਰ ਸਾਰੇ ਸੀਨੀਅਰ ਸਿਟੀਜ਼ਨ ਦੇ ਵਿੱਚ ਸਾਡੇ ਕੋਲ ਬਹੁਤ ਵੱਡੀ ਸਾਹਨੇਵਾਲ ਦੀ ਕਰੀਮ ਹੈ। ਅਸੀਂ ਕੁਝ ਵੀ ਕਰ ਸਕਦੇ ਹਾਂ ਤੇ ਕਰਾ ਸਕਦੇ ਹਾਂ। ਸਾਡੇ ਕੋਲ ਅਧਿਕਾਰ ਹੈ, ਰਾਈਟ ਹੈ, ਗੌਰਮੈਂਟ ਨੇ ਰਾਈਟ ਦਿੱਤੇ ਨੇ ਸਾਨੂੰ। ਅਸੀਂ ਆਪਣੇ ਰਾਈਟਾਂ ਦੀ ਪੂਰੀ ਵਰਤੋਂ ਕਰਕੇ ਬੰਦੇ ਦੇ ਨਾਲ ਖੜ ਸਕਦੇ ਹਾਂ ਆਪਣੇ ਭਰਾ ਦੇ, ਵੀ ਸਾਨੂੰ ਇਹੀ ਹੈ। ਕਈ ਵਾਰੀ ਕੋਈ ਮਤਲਬ ਅਚਾਨਕ ਗਲਤੀਆਂ ਹੋ ਜਾਂਦੀਆਂ ਇਨਸਾਨ ਤੋਂ, ਬੜੇ ਬੜੇ ਵੱਡੇ ਵੱਡੇ ਕੰਮ ਹੋ ਜਾਂਦੇ ਆ। ਇਸ ਕਰਕੇ ਆਪਾਂ ਕਹਿੰਦੇ ਹਾਂ ਵੀ ਇਹ ਸਾਰੇ ਇਕਜੁੱਟ ਹੋ ਕੇ ਸਲਾਹ ਕਰਕੇ, ਮਸ਼ਵਰਾ ਕਰਕੇ ਚੱਲੀਏ। ਜਿਵੇਂ ਕਿ ਹੁਣ ਆਪਣੇ ਮੇਨ ਰੋਡ ਦੇ ਉੱਤੇ ਸਿਵਲ ਹਸਪਤਾਲ ਹੈ, ਸਿਵਲ ਹਸਪਤਾਲ ਵਾਲਾ ਰੋਡ ਇੱਕਦਮ ਏ ਵਨ ਚਾਹੀਦਾ ਜੀ। ਦੇਖੋ, ਜਿਹੜਾ ਪਾਈਪ ਨਾਲ ਪੱਟਦਾ, ਉਹਨੇ ਪਾਣੀ ਦੀ ਪਾਈਪ ਇੱਧਰ ਨੂੰ ਪੱਟੀ ਤੇ ਅੱਜ ਵੀ ਦੇਖ ਲਓ ਟੋਏ ਪਏ ਆ, ਔਰ ਮੁੜ ਕੇ ਉਹ ਦੁਬਾਰੇ ਉਹਦੀ ਪੂਰਤੀ ਨਹੀਂ ਕਰਦਾ।
ਕਿ ਸਾਡੀ ਕੋਸ਼ਿਸ਼ ਦੇ ਮਗਰ ਅਸੀਂ ਕਿੰਨਾ ਕੁ ਜਾਂਦੇ ਹਾਂ, ਉਹ ਸਾਡੀ ਜ਼ਿੰਮੇਵਾਰੀ ਹੈ।
ਬੜਾ ਵਧੀਆ ਲੱਗਿਆ। ਪਹਿਲਾਂ ਸਰਦਾਰ ਰਣਜੀਤ ਸਿੰਘ ਜੀ ਨੇ ਕਿਹਾ, ਹੁਣ ਸਾਡੇ ਸੈਕਟਰੀ ਸਾਹਿਬ ਨੇ ਕਿਹਾ, ਲਾਭ ਸਿੰਘ ਜੀ ਨੇ, ਵੀ ਨਾਨ ਪੋਲੀਟੀਕਲ ਹੈ। ਮੈਨੂੰ ਵਧੀਆ ਨਹੀਂ ਲੱਗੀ ਗੱਲ ਇਹ, ਥੋੜ੍ਹਾ ਫਰਕ ਹੈ ਇਹਦੇ 'ਚ। ਆਪਾਂ ਹਰ ਫੰਕਸ਼ਨ ਦੇ ਵਿੱਚ ਸਾਰੇ ਕੌਂਸਲਰ ਸੱਦ ਲੈਂਦੇ ਹਾਂ, ਨਾਨ ਪੋਲੀਟੀਕਲ ਕੀ ਰਹਿ ਗਿਆ? ਮੈਂ ਵੀ ਯਾਰ ਅੱਠ ਸਾਲ ਪ੍ਰਧਾਨਗੀ ਕੀਤੀ ਹੈ ਸੰਸਥਾ ਦੀ, ਬਿਲਕੁਲ ਪੋਲੀਟੀਕਲ ਬੰਦਾ ਕੋਈ ਇੱਧਰ ਨਹੀਂ ਆਇਆ, ਸੱਦਿਆ ਹੀ ਕੋਸ਼ਿਸ਼ ਨਹੀਂ ਕੀਤੀ, ਬਿਲਕੁਲ ਨਹੀਂ।
ਵਿੱਚ ਸੁਪਰੀਮ ਕੋਰਟ ਨੇ ਇਹ ਤੈਅ ਕੀਤਾ ਵੀ ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਦੀਆਂ ਜ਼ਮੀਨਾਂ ਸੀਗੀਆਂ ਜਾਂ ਨਗਰ ਕੌਂਸਲ ਦੀਆਂ ਜ਼ਮੀਨਾਂ ਜਿਹੜੀਆਂ ਸੀਗੀਆਂ, ਉਹ ਉਹ ਉਹਨਾਂ ਨੂੰ ਦੇ ਦਿੱਤੀਆਂ। ਲੇਕਿਨ ਉਹਨਾਂ ਵਿੱਚ ਅਮਲ ਕਿੱਥੋਂ ਤੱਕ ਹੋਇਆ? ਉਹਨਾਂ ਵਿੱਚ ਅਮਲ ਦੀਆਂ ਬਹੁਤ ਘਾਟਾਂ ਸੀ। ਹੁਣ ਜਿੱਥੇ ਆਪਾਂ ਥਾਂ ਦੇ ਉੱਤੇ ਬੈਠੇ ਆ, ਸਾਬਕਾ ਪ੍ਰਧਾਨ ਜੀ, ਜਿੱਥੇ ਆਪਾਂ ਹੁਣ ਭਵਨ ਆ ਆਪਣਾ, ਜਿੱਥੇ ਆਪਾਂ ਬੈਠੇ ਆ, ਉਹ ਰਜਿੰਦਰ ਨੰਬਰਦਾਰ ਜੀ ਬੈਠੇ ਨੇ। ਅਸੀਂ ਮੈਂ ਮੈਂ ਵੀ ਕੋਸ਼ਿਸ਼ ਕੀਤੀ ਆ ਵੀ ਇਹਦਾ ਰਿਕਾਰਡ ਕਢਾਵਾਂ, ਇਹਦਾ ਰਿਕਾਰਡ ਕਢਾ ਕੇ ਪਤਾ ਕਰਾਵਾਂ ਹਸਪਤਾਲ ਦੀ ਕਿੰਨੀ ਜਗ੍ਹਾ ਹੈ ਤੇ ਆਹ ਜਿਹੜੀ ਸਾਡੇ ਮੂਹਰਲੇ ਪਾਸੇ ਜਿਹਦੀ ਅਸੀਂ ਵਰਤੋਂ ਦੇ ਵਿੱਚ ਲਿਆ ਰਹੇ ਆ, ਇਹਦੀ ਕਿੰਨੀ ਜਗ੍ਹਾ ਹੈ। ਉਹ ਇਹਦਾ ਰਿਕਾਰਡ ਹੈ ਪੁਰਾਣਾ, ਉਹ ਫਟਿਆ ਹੋਇਆ ਉੱਥੇ, ਜਾਣੀ ਇਹਦਾ ਕੋਈ ਰਿਕਾਰਡ ਹੀ ਨਹੀਂ ਉਪਲਬਧ ਹੈ। ਅਸੀਂ ਫਿਰ ਮੈਂ ਰਜਿੰਦਰ ਜੀ ਨੂੰ ਉਦੋਂ ਵੀ ਕਿਹਾ, ਮੈਂ ਕਿਹਾ ਜੀ ਯਾਰ ਮਸਾਵੀ ਕਢਾ ਲੈ ਪੁਰਾਣੀ, ਉਹਦੇ ਤੋਂ ਆਪਾਂ ਨੂੰ ਪਤਾ ਲੱਗ ਜੂਗਾ ਵੀ ਕੀ ਹਿਸਾਬ ਕਿਤਾਬ ਜਾਂ ਕੀ ਨਹੀਂ ਹੈ। ਅੱਜ ਕੱਲ੍ਹ ਤਾਂ ਅੱਗੇ ਵਾਲਾ ਦਾ ਕੰਮ ਹੈ ਨਹੀਂਗਾ ਵੀ ਨੰਬਰਦਾਰ ਨੂੰ ਨਾਲ ਲਿਓ, ਦਸ ਬੰਦੇ ਨਾਲ ਲਿਓ ਜੀ, ਉੱਥੋਂ ਜ਼ਮੀਨ ਫੜੋ ਤੇ ਫੜ ਕੇ ਜੀ ਉਸ ਤੋਂ ਬਾਅਦ ਉਹ ਸੰਗਲ ਲੈ ਕੇ ਜੀ ਗਾਹਾਂ ਤੋਂ ਗਾਹਾਂ। ਅੱਜ ਕੱਲ੍ਹ ਤਾਂ ਬੜਾ ਟੈਕਨੀਕਲ ਗੱਲ ਹੈ, ਉਹ ਮਿੰਟਾਂ ਸਕਿੰਟਾਂ ਲਾਉਂਦੇ ਨੇ। ਉਹਨਾਂ ਨੇ ਉੱਥੇ ਜਿੱਥੇ ਪੱਥਰ ਆ, ਉੱਥੋਂ ਪੱਥਰ ਤੋਂ ਉਹਨਾਂ ਨੇ ਇੱਕ ਮਿੰਟ ਲਾਉਣਾ, ਦੱਸ ਦੇਣਾ ਵੀ ਆਹ ਇੰਨੀ ਜਗ੍ਹਾ ਦੀ ਹਸਪਤਾਲ ਦੀ ਆ, ਇੰਨੀ ਜਗ੍ਹਾ ਜਿਹੜੀ ਹੈ ਜੀ ਆਹ ਇਹ ਤੋਂ ਬਾਹਰ ਆ, ਇਹ ਸ਼ਾਮਲਾਟ।